ਨਿਊਜ਼ ਏਜੰਸੀ ਏਐਨਆਈ ਨੇ ਸ਼ਨੀਵਾਰ ਨੂੰ ਸੂਤਰਾਂ ਦੇ ਹਵਾਲੇ ਨਾਲ ਭਾਰਤ ਦੇ OperationSindoor ਦੌਰਾਨ ਮਾਰੇ ਗਏ ਸੌ ਅੱਤਵਾਦੀਆਂ ਵਿੱਚੋਂ ਪੰਜ ਪ੍ਰਮੁੱਖ ਅੱਤਵਾਦੀਆਂ ਦੇ ਨਾਮ ਸਰਵਜਨਿਕ ਕੀਤੇ ਹਨ। ਮੁਦੱਸਰ ਖਦਿਆਨ ਉਰਫ ਅਬੂ ਜੁੰਦਾਲ ਲਸ਼ਕਰ ਤਾਇਬਾ ਦਾ ਇੱਕ ਅੱਤਵਾਦੀ ਸੀ। ਉਹ ਮੁਰੀਦਕੇ ਵਿੱਚ ਮਰਕਜ਼ ਤਾਇਬਾ ਦਾ ਇੰਚਾਰਜ ਸੀ। ਇਹ ਛੱਬੀ ਨਵੰਬਰ ਦੋ ਹਜ਼ਾਰ ਅੱਠ ਦੇ ਮੁੰਬਈ ਅੱਤਵਾਦੀ ਹਮਲੇ ਵਿੱਚ ਸ਼ਾਮਿਲ ਸੀ। ਪਾਕਿਸਤਾਨੀ ਫੌਜ ਨੇ ਉਸ ਦੇ ਅੰਤਿਮ ਸੰਸਕਾਰ ਤੇ ਉਸ ਨੂੰ ਗਾਰਡ ਆਫ ਆਨਰ ਦਿੱਤਾ ਸੀ। ਹਾਫਿਜ਼ ਮੁਹੰਮਦ ਜਮੀਲ ਜੈਸ਼-ਏ ਮੁਹੰਮਦ ਦਾ ਇੱਕ ਹੋਰ ਵੱਡਾ ਚਿਹਰਾ ਸੀ। ਇਹ ਮਸੂਦ ਅਜ਼ਹਰ ਦਾ ਸਭ ਤੋਂ ਵੱਡਾ ਭਣੋਈਆ ਸੀ ਤੇ ਬਹਾਵਲਪੁਰ ਵਿੱਚ ਮਰਕਜ਼ ਸੁਬਾਨ ਅੱਲਾ ਦਾ ਇੰਚਾਰਜ। ਇਹ ਨੌਜਵਾਨਾਂ ਨੂੰ ਕੱਟੜਪੰਥੀ ਬਣਾਉਣ ਤੇ ਫੰਡਿੰਗ ਕਰਨ ਵਿੱਚ ਭੂਮਿਕਾ ਨਿਭਾਉਂਦਾ ਸੀ। ਤੀਜਾ ਵੱਡਾ ਚਿਹਰਾ ਮੁਹੰਮਦ ਯੂਸਫ ਜੈਸ਼-ਏ ਮੁਹੰਮਦ ਦਾ ਅੱਤਵਾਦੀ ਸੀ ਤੇ ਮਸੂਦ ਅਜ਼ਹਰ ਦਾ ਜੀਜਾ ਸੀ। ਅੱਤਵਾਦੀ ਸੰਗਠਨ ਵਿੱਚ ਹਥਿਆਰਾਂ ਦੀ ਸਿਖਲਾਈ ਦਾ ਇੰਚਾਰਜ ਸੀ। ਇਹ ਜੰਮੂ ਕਸ਼ਮੀਰ ਵਿੱਚ ਕਈ ਅੱਤਵਾਦੀ ਹਮਲਿਆਂ ਤੇ ਕੰਧਾਰ ਹਾਈਜੈਕਿੰਗ ਦੀ ਸਾਜ਼ਿਸ਼ ਰਚਣ ਵਾਲਿਆਂ ਵਿੱਚੋਂ ਮੁੱਖ ਸੀ। ਚੌਥਾ ਵੱਡਾ ਅੱਤਵਾਦੀ ਖਾਲਿਦ ਉਰਫ ਅਬੂ ਅਕਾਸ਼ਾ ਲਸ਼ਕਰ ਤੋਇਬਾ ਨਾਲ ਸੰਬੰਧਿਤ ਸੀ ਤੇ ਅਫਗਾਨਿਸਤਾਨ ਤੋਂ ਹਥਿਆਰਾਂ ਦੀ ਤਸਕਰੀ ਵਿੱਚ ਸ਼ਾਮਲ ਸੀ। ਜੰਮੂ ਕਸ਼ਮੀਰ ਵਿੱਚ ਕਈ ਅੱਤਵਾਦੀ ਹਮਲਿਆਂ ਵਿੱਚ ਇਹ ਸ਼ਾਮਲ ਸੀ। ਪੰਜਵਾਂ ਵੱਡਾ ਅੱਤਵਾਦੀ ਮੁਹੰਮਦ ਹਸਨ ਖਾਨ ਪੀਓਕੇ ਵਿੱਚ ਜੈਸ਼-ਏ ਮੁਹੰਮਦ ਦਾ ਸੰਚਾਲਨ ਕਮਾਂਡਰ ਸੀ ਤੇ ਇਸ ਨੇ ਜੰਮੂ ਕਸ਼ਮੀਰ ਵਿੱਚ ਕਈ ਆਤੰਕਵਾਦੀ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਸੀ।